ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਧੋਵੀਂ ਦੀ ਮੂੰਗੀ ਦੀ ਦਾਲ, ਅੱਧਾ ਘੰਟਾ ਪਹਿਲਾਂ ਆਪਾਂ ਭਿਉਂ ਕੇ ਰੱਖਤੀ ਸੀਗੀ ਜੀ। ਹੁਣ ਚਾਰ ਪੰਜ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਆਪਾਂ ਧੋ ਲਾਂਗੇ ਜੀ। ਫਿਰ ਧੋ ਕੇ ਆਪਾਂ ਬਣਾਵਾਂਗੇ ਜੀ ਦਾਲ। ਲਓ ਜੀ, ਦਾਲ ਆਪਾਂ ਨੇ ਪੰਜ ਛੇ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਈ ਜੀ। ਹੁਣ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ। ਲਓ ਜੀ, ਦਾਲ ਆਪਾਂ ਨੇ ਪਾ ਲਈ ਕੁੱਕਰ ਦੇ ਵਿੱਚ। ਥੋੜ੍ਹੀ ਜਿਹੀ ਪਾਵਾਂਗੇ ਮਿਰਚ, ਨਮਕ ਟੇਸਟ ਅਨੁਸਾਰ, ਐਡ ਕਰਾਂਗੇ ਜੀ ਹਲਦੀ ਤੇ ਮਸਾਲਾ ਆਪਾਂ ਜਦੋਂ ਜੀ ਤੜਕਾ ਲਾ ਲਾਂਗੇ, ਤੜਕੇ 'ਚ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਜੀ ਦੇਸੀ ਘਿਓ, ਉਹਦੇ ਨਾਲ ਫਿਰ ਦਾਲ ਆ ਜਿਹੜੀ ਉਬਲ ਕੇ ਆਪਣੀ ਬਾਹਰ ਨਹੀਂ ਆਉਂਦੀ। ਆਪਾਂ ਹੁਣ ਕੁੱਕਰ ਦਾ ਢੱਕਣ ਆ ਜਿਹੜਾ ਜੀ ਉਹ ਬੰਦ ਕਰ ਦਾਂਗੇ। ਲਓ ਜੀ, ਕੁੱਕਰ ਦਾ ਢੱਕਣ ਆਪਾਂ ਨੇ ਕਰਤਾ ਬੰਦ। ਧੋਵੀਂ ਮੂੰਗੀ ਦਾਲ ਆ ਜੀ, ਬਸ ਦੋ ਕੁ ਵਿਸਲਾਂ ਦੇ ਵਿੱਚ ਬਣ ਜੂਗੀ। ਜਦ ਤੱਕ ਆਪਾਂ ਨਾਲ ਦੀ ਨਾਲ ਉਹਦਾ ਤੜਕਾ ਕੱਟ ਕੇ ਕਰ ਲੈਂਦੇ ਹਾਂ ਜੀ ਤਿਆਰ। ਲਓ ਜੀ, ਆਪਾਂ ਵਿੱਚ ਲਸਣ ਆ ਜਿਹੜਾ ਜੀ ਉਹ ਕੱਚਾ ਹੀ ਐਡ ਕਰ ਦਾਂਗੇ ਤੇ ਪਿਆਜ਼ ਦਾ ਆਪਾਂ ਲਾਵਾਂਗੇ ਤੜਕਾ। ਲਓ ਜੀ, ਹੁਣ ਆਪਾਂ ਕੱਟਿਆ ਹੋਇਆ ਲਸਣ ਐਡ ਕਰ ਦਾਂਗੇ।
ਲੈ ਮੈਂ ਪਿਆਜ਼ ਕੱਟਾਂ।
ਬਰੀਕ ਬਰੀਕ ਜਿਹੇ ਕੱਟ ਲਏ। ਲਓ ਜੀ, ਲਸਣ ਆਪਾਂ ਨੇ ਕੱਚਾ ਐਡ ਕਰਤਾ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਕੁੱਕਰ ਆਪਾਂ ਪਹਿਲਾਂ ਲਸਣ ਨਹੀਂ ਸੀਗਾ ਪਾਇਆ, ਰੱਖਤਾ ਸੀ, ਫਿਰ ਆਪਾਂ ਦੁਬਾਰੇ ਖੋਲ੍ਹਿਆ, ਖੋਲ੍ਹ ਕੇ ਲਸਣ ਪਾਇਆ। ਤੇ ਹੁਣ ਆਪਾਂ ਵਜਾਵਾਂਗੇ ਜੀ, ਦੋ ਕੁ ਵਿਸਲਾਂ ਵਜਾ ਲਾਂਗੇ। ਧੂਮ ਮਸਰੀ ਪਾਈ ਨਹੀਂ ਹੈਗੀ ਜੀ, ਕੱਲੀ ਉਹ ਧੋਵੀਂ ਮੂੰਗੀ ਆ। ਜਿਹੜੇ ਭੈਣ ਭਰਾ ਆਪਣੇ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਤੇ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹਾਂ ਜੀ, ਵੀ ਸਾਨੂੰ ਵਧੀਆ ਲੱਗਦਾ ਪੜ੍ਹ ਕੇ, ਸਾਰਿਆਂ ਦੇ ਕਮੈਂਟ ਆਪਾਂ ਪੜ੍ਹਦੇ ਹੁੰਦੇ ਹਾਂ। ਇਹ ਦਾਲ ਆਪਣੀ ਥੋੜ੍ਹੀ ਜਿਹੀ ਨਿਕਲਣ ਲੱਗ ਗਈ ਬਾਹਰ। ਗੈਸ ਤਾਂ ਘੱਟ ਆ, ਘਿਓ ਵੀ ਪਾਇਆ ਸੀ, ਪਤਾ ਨਹੀਂ ਕੀ ਚੱਕਰ ਹੋ ਗਿਆ। ਲਓ ਜੀ, ਆਪਣੀ ਦਾਲ ਬਣ ਰਹੀ ਹੈ, ਨਾਲ ਦੀ ਨਾਲ ਆਪਾਂ ਲਾ ਲਿਆ ਤੜਕਾ। ਮੈਂ ਆਈ ਹਾਂ ਜੀ ਆਪਣੇ ਪੇਕੇ ਘਰੇ, ਅੱਜ ਉੱਥੇ ਬਣਾ ਰਹੀ ਹਾਂ ਵੀਡੀਓ। ਸੋਚਿਆ ਵੀ ਚਲੋ ਨਾਲੇ ਮੈਂ ਦਾਲ ਬਣਾ ਦਿੰਦੇ, ਨਾਲੇ ਮੇਰੀ ਵੀਡੀਓ ਬਣ ਜੂਗੀ ਜੀ। ਆਪਣਾ ਤਾਂ ਇਹ ਕੰਮ ਆ, ਫਿਰ ਜੇ ਆਪਾਂ ਨਹੀਂ ਬਣਾਵਾਂਗੇ ਤਾਂ ਆਪਣੀ ਵੀਡੀਓ ਰਹਿ ਜੂਗੀ ਜੀ। ਤੁਹਾਨੂੰ ਪਤਾ ਹੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ ਵੀ ਆਪਾਂ ਨੂੰ ਡੇਲੀ ਵੀਡੀਓ ਪਾਉਣੀ ਪੈਂਦੀ। ਲਸਣ ਪਿਆਜ਼ ਕੱਟਤਾ ਸੀਗਾ ਜੀ ਮੰਮੀ ਨੇ, ਦਾਲ ਵੀ ਉਹਨਾਂ ਨੇ ਭਿਉਂ ਕੇ ਰੱਖਤੀ ਸੀਗੀ, ਚਲੋ ਮੈਂ ਧਰ ਲਈ ਤੇ ਥੋੜ੍ਹੀ ਜਿਹੀ ਨਿਕਲ ਗਈ ਜੀ ਦਾਲ।
ਹਾਂਜੀ, ਲਸਣ ਜੀ ਆਪਾਂ ਵਿੱਚੇ ਪਾਤਾ ਸੀਗਾ ਤੇ ਪਿਆਜ਼ ਦਾ ਲਾ ਰਹੇ ਹਾਂ ਤੜਕਾ। ਲਾਈਟ ਦਾ ਚਾਨਣ ਤਾਂ ਬਹੁਤ ਆ ਜੀ, ਤੇ ਕੈਮਰੇ ਦੇ ਵਿੱਚ ਥੋੜਾ ਜਿਹਾ ਆ ਰਿਹਾ ਮੱਧਮ ਜਿਹਾ। ਮੰਮੀ ਆਹ ਵਿਸਲ ਵੱਜੀ ਤੇ ਬੰਦ ਕਰ ਦਿੰਦੀ ਆ ਮੰਮੀ ਗੈਸ।
ਆਹੋ, ਦੇਖ ਲਓ।
ਆ ਚੱਕਿਓ ਤੜਕਾ, ਇਹ ਕਰ ਲਓ
ਆਪਦੀ ਪਸੰਦ। ਬੰਦ ਕਰ।
ਲਓ ਜੀ, ਗੈਸ ਆਪਾਂ ਨੇ ਕਰਤਾ ਬੰਦ। ਸ਼ਾਮ ਦੇ ਜੀ ਹੋ ਗਏ ਸਾਢੇ ਕੁ ਪੰਜ, ਥੋੜਾ ਥੋੜਾ ਹਨੇਰਾ ਜਿਹਾ ਹੋ ਗਿਆ ਜੀ। ਤੇ ਆਪਾਂ ਪਿਆਜ਼ਾਂ ਨੂੰ ਵੀ ਕਰ ਲਾਂਗੇ ਜੀ ਬਰਾਊਨ ਜੀ। ਆਪਾਂ ਜੀ ਸਿੰਪਲ ਤਰੀਕੇ ਨਾਲ ਹੀ ਬਣਾਈ ਹੈ ਦਾਲ। ਮੈਂ ਥੋੜਾ ਜਿਹਾ ਜੀ ਅਦਰਕ ਵੀ ਕੱਟ ਕੇ ਦਾਲ ਦੇ ਵਿੱਚ ਪਾਤਾ ਸੀਗਾ। ਟਮਾਟਰ ਹੈ ਨਹੀਂ ਸੀਗੇ ਜੀ, ਫਿਰ ਮੈਂ ਸੋਚਿਆ ਚਲੋ ਇਕੱਲੇ ਪਿਆਜ਼ਾਂ ਦਾ ਹੀ ਲਾ ਲੈਂਦੇ ਤੜਕਾ। ਆਪਾਂ ਮਸਾਲਾ ਨਹੀਂ ਸੀ ਪਾਇਆ, ਮਸਾਲਾ ਹੁਣ ਆਪਾਂ ਤੜਕਾ ਬਣ ਜੂਗਾ ਇਹਦੇ ਵਿੱਚ ਪਾਵਾਂਗੇ ਜੀ, ਫਿਰ ਵਧੀਆ ਖੁਸ਼ਬੂ ਜੀ ਆਉਂਦੀ ਹੈ। ਤੇ ਗੁਰਦੁਆਰਾ ਸਾਹਿਬ ਜੀ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਲਓ ਜੀ, ਆਪਣਾ ਤੜਕਾ ਬਣ ਕੇ ਤਿਆਰ ਹੈ। ਆਪਾਂ ਥੋੜਾ ਜਿਹਾ ਗਰਮ ਮਸਾਲਾ ਐਡ ਕਰ ਦਾਂਗੇ ਜੀ, ਥੋੜਾ ਜਿਹਾ ਭੁੰਨਿਆ ਹੋਇਆ ਜੀਰਾ ਤੇ ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਲਓ ਜੀ, ਆਪਣੀ ਦਾਲ ਬਣ ਕੇ ਤਿਆਰ ਆ। ਆਪਾਂ ਤੜਕੇ ਦੇ ਵਿੱਚ ਥੋੜੀ ਜਿਹੀ ਦਾਲ ਐਡ ਕਰ ਲਾਂਗੇ ਜੀ। ਕਈ ਵਾਰੀ ਹਨਾ ਆਪਣਾ ਵੀ ਸਬਜ਼ੀਆਂ ਜਿਹੀਆਂ ਖਾ ਕੇ ਮਨ ਜਿਹਾ ਅੱਕ ਜਾਂਦਾ। ਮੈਂ ਆਈ ਸੀ ਉਹਦੇ ਜੀ ਪਿੰਡ, ਮੰਮੀ ਹੁਣੀ ਕਹਿੰਦੇ ਵੀ ਕਈ ਦਿਨ ਹੋ ਗਏ ਸਾਨੂੰ ਸਬਜ਼ੀਆਂ ਜਿਹੀਆਂ ਖਾਂਦੇ ਨੂੰ, ਤੇ ਸਾਡੇ ਪਾਪਾ ਜੀ ਕਹਿੰਦੇ ਵੀ ਅੱਜ ਪਤਲੀ ਜਿਹੀ ਕੋਈ ਦਾਲ ਬਣਾਓ। ਤੇ ਕੱਲ ਮੈਂ ਆ ਗਈ ਸੀਗੀ ਜੀ। ਤੇ ਹੁਣ ਆਪਾਂ ਵਿੱਚ ਤੜਕਾ ਐਡ ਕਰ ਦਾਂਗੇ। ਲਓ ਜੀ, ਤੜਕੇ ਦੇ ਵਿੱਚ ਆਪਾਂ ਦਾਲ ਪਾ ਲਈ, ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਕੁੱਕਰ ਦੇ ਵਿੱਚ ਐਡ ਕਰ ਦਾਂਗੇ ਜੀ। ਲਓ ਜੀ, ਤੜਕਾ ਆਪਾਂ ਸਾਰਾ ਐਡ ਕਰਤਾ। ਲਓ ਜੀ, ਤੜਕਾ ਆਪਾਂ ਨੇ ਦਾਲ ਦੇ ਵਿੱਚ ਐਡ ਕਰਤਾ। ਦੇਖੋ ਜੀ, ਬਹੁਤ ਵਧੀਆ ਆਪਣੀ ਦਾਲ ਬਣ ਕੇ ਤਿਆਰ ਆ। ਆਪਾਂ ਨੂੰ ਇੰਨੀ ਕੁ ਪਤਲੀ ਚਾਹੀਦੀ ਸੀਗੀ ਜੀ, ਫਿਰ ਆਪਾਂ ਹੁਣ ਖਾ ਲਾਂਗੇ, ਥੋੜੀ ਜਿਹੀ ਫਰਿੱਜ 'ਚ ਰੱਖ ਦਾਂਗੇ, ਸਵੇਰੇ ਮਾਰਨਿੰਗ ਖਾ ਲਾਂਗੇ ਜੀ। ਫਿਰ ਸਵੇਰ ਨੂੰ ਪਈ ਠੰਡੀ ਹੋਈ ਜੀ ਗਾੜੀ ਹੋ ਜਾਂਦੀ ਹੈ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਆਪਾਂ ਨੂੰ ਹਰ ਰੋਜ਼ ਕਰਦੇ ਨੇ ਵਧੀਆ ਵਧੀਆ ਕਮੈਂਟ, ਸਾਰਿਆਂ ਦਾ thanks ਕਰਦੇ ਹਾਂ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ ਜੀ, ਪਿਆਰ ਸਪੋਰਟ ਬਣਾਈ ਰੱਖੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਲਓ ਜੀ, ਦਾਲ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਪਾ ਲਈ ਜੀ। ਤੜਕਾ ਲਾਉਣ ਤੋਂ ਬਾਅਦ ਵੀ ਆਪਾਂ ਇੱਕ ਦੋ ਮਿੰਟ ਦਾਲ ਨੂੰ ਪਕਾ ਲਿਆ। ਤੇ ਕੁੱਕਰ ਦੇ ਵਿੱਚ ਜੀ ਦਾਲ ਐਨ ਚੰਗੀ ਤਰ੍ਹਾਂ ਦਿਸਦੀ ਨਹੀਂ ਸੀਗੀ, ਆਪਾਂ ਫਰਾਈ ਪੈਨ 'ਚ ਕੱਢ ਲਈ ਜੀ। ਤੇ ਹੁਣ ਆਪਣਾ ਆਟਾ ਵੀ ਗੁੰਨ ਕੇ ਤਿਆਰ ਆ ਜੀ, ਆਪਾਂ ਨਾਲ ਦੀ ਨਾਲ ਬਣਾਵਾਂਗੇ ਫੁਲਕੇ। ਤੇ ਗੈਸ ਕਰ ਦਿੰਦੇ ਹਾਂ ਜੀ ਬੰਦ। ਹਾਂਜੀ, ਕਈ ਵਾਰ ਸਬਜ਼ੀਆਂ ਜਿਹੇ ਖਾ ਕੇ ਜੀ ਮਨ ਜਿਹਾ ਆਪਣਾ ਅੱਕ ਜਾਂਦਾ, ਫਿਰ ਕਦੇ ਕਦੇ ਐਂ ਹੁੰਦਾ ਵੀ ਅੱਜ ਕੋਈ ਨਾ ਵੀ ਇਹੋ ਜਿਹੀ ਪਤਲੀ ਜਿਹੀ ਦਾਲ ਬਣਾਈ। ਤੇ ਆਪਾਂ ਕੱਲੀ ਬਣਾਈ ਹੈ ਜੀ ਧੋਵੀਂ ਮੂੰਗੀ ਦੀ। ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਉਹ ਕਿਵੇਂ ਲੱਗੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।